ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਸ਼ਹੀਦੀ ਦਿਹਾੜੇ ਦੇ ਦਿਨਾਂ ਨੂੰ ਦੇਖਦੇ ਅਸੀਂ ਅ, ਮੁਕਤਸਰ ਏਰੀਏ ਦੇ ਵਿੱਚ ਛਬੀਲ ਲਾਉਣ ਵਾਸਤੇ ਸੋਚਿਆ। ਅਸੀਂ ਸਾਰੀ ਮਾਰਕੀਟ ਨੇ ਜੋ ਕਿ ਸਾਂਝਾ ਅ, ਪ੍ਰੋਗਰਾਮ ਕੀਤਾ ਹੈ ਜੀ। ਇਸ ਕਰਕੇ ਅ, ਮਤਲਬ ਅਸੀਂ ਚਾਹੁੰਦੇ ਹਾਂ ਭਾਰਤ ਦੇ ਵਿੱਚ ਜਿੱਥੇ ਵੀ ਮਤਲਬ ਗਰਮੀ ਨੂੰ ਦੇਖਦੇ ਹੋਏ ਮੌਕੇ ਨੂੰ ਛ- ਛਬੀਲ ਦਾ ਪ੍ਰੋਗਰਾਮ ਲਾਇਆ ਜਾਵੇ। ਸਾਧ ਸੰਗਤ ਜੀ ਨੂੰ ਬੇਨਤੀ ਹੈ, ਸਾਰੇ ਜਣੇ ਭਾਈਚਾਰੇ ਨਾਲ ਵਧੀਆ ਤਰੀਕੇ ਨਾਲ ਪ੍ਰੋਗਰਾਮ ਦਾ ਆਨੰਦ ਮਾਣਦੇ ਆ ਤੇ ਮਾਣਦੇ ਰਹਿਣ ਜੀ। ਬਾਏ।
ਕਿੰਨੀ ਸੰਤੁਸ਼ਟੀ ਮਿਲੀ ਤੁਹਾਨੂੰ?
ਬਹੁਤ।
ਪਾਣੀ ਪੀ ਕੇ ਠੰਡਾ ਜ਼ਿਆਦਾ?
ਬਹੁਤ ਹੀ ਬਹੁਤ।
ਕਿਹੜਾ ਪਿੰਡ ਆ ਤੁਹਾਡਾ?
ਮਦਰਸਾ ਜੀ।
ਮਤਲਬ ਮੋਟਰਸਾਈਕਲ ਤੇ ਆਏ ਉੱਥੋਂ?
ਹਾਂਜੀ।
ਗਰਮੀ ਬਹੁਤ ਜ਼ਿਆਦਾ ਅੱਜ ਤੱਕ ਹੈ ਨਾ ਰਸਤੇ?
ਹਾਂਜੀ ਹਾਂਜੀ, ਬਹੁਤ ਅੱਗ ਹੀ ਵਰਨ ਡਈ ਹੈ ਜੀ।
ਪਾਣੀ ਰੱਖਣਾ ਚਾਹੀਦਾ ਕੋਲ ਲੋਕਾਂ ਨੂੰ?
ਹਾਂਜੀ, ਜ਼ਰੂਰ ਰੱਖਣਾ ਚਾਹੀਦਾ ਜੀ।
ਰੱਖਣਾ ਚਾਹੀਦਾ।
ਹਾਂਜੀ ਹਾਂਜੀ।
ਸ਼ੁਕਰ ਹੈ ਜੀ। ਗਰਮੀ ਦਾ ਮਹੀਨਾ, ਲੋਕ ਪਾਣੀ ਠੰਡਾ ਜਲ ਛਕ ਕੇ ਅਸੀਸਾਂ ਦਿੰਦੇ ਨੇ। ਕਿਵੇਂ ਕਹੋਗੇ ਤੁਸੀਂ ਪਾਣੀ ਬਾਰੇ, ਕੀ ਕਹਿਣਾ?
ਨਿਮਾਣੀ ਦਾ ਪ੍ਰੋਗਰਾਮ ਬਹੁਤ ਵਧੀਆ ਜੀ, ਹਰੇਕ ਥਾਂ ਤੇ ਲੱਗਣੀ ਚਾਹੀਦੀ ਹੈ ਜੀ। ਹੋਰ ਮਹਾਰਾਜ ਦੀ ਕਿਰਪਾ ਜੇ ਸ਼ਹੀਦੀ ਦਿਹਾੜੇ ਚੱਲ ਰਿਹਾ, ਦਿਨ ਬਹੁਤ ਵਧੀਆ ਚੱਲ ਰਹੇ ਹੈਗੇ ਆ ਜੀ, ਸ਼ਹੀਦਾਂ ਦੇ ਚੱਲੀ ਜਾਂਦੇ ਆ। ਜਿੱਥੇ ਵੀ ਗਿਆ ਹੋਵੇ ਗੁਰੂ ਘਰ ਦਾ ਕਿਰਪਾ ਕਰਨ ਨਾਲ, ਸਦਕਾ ਨਾਲ ਸਾਰੇ ਥਾਂ ਤੇ ਚੱਲਣੇ ਚਾਹੀਦੇ ਆ ਜੀ।
ਸੇਵਾਦਾਰਾਂ ਦਾ, ਸੰਗਤਾਂ ਦਾ ਸਹਿਯੋਗ ਮਿਲਿਆ?
ਸੇਵਾਦਾਰਾਂ ਸੰਗਤਾਂ ਦਾ ਬਹੁਤ ਸਹਿਯੋਗ ਮਿਲਿਆ ਜੀ, ਬਹੁਤ ਵਧੀਆ ਪ੍ਰੋਗਰਾਮ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਧਰ ਦੀ ਜਾ ਭਾਈ। ਨਿਮਾਣੀ ਲਗਾਈ ਹੈ ਸੰਗਤਾਂ ਦੇ ਵੱਲੋਂ ਠੰਡੇ ਜਲ ਦੀ ਸੇਵਾ ਦਾ, ਇਹਦੇ ਬਾਰੇ ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪੰਜਾਬ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਜੀ ਅੱਜ ਕੱਲ ਪਾਣੀ ਦਾ ਠੰਡੇ ਦਾ ਪ੍ਰੋਗਰਾਮ ਚੱਲਦਾ ਹੈ। ਸ਼ਹੀਦਾਂ ਦੇ ਦਿਨ ਚੱਲ ਰਹੇ ਆ। ਇਹ ਪੁੰਨ ਦਾ ਪੁੰਨ ਹੈ ਤੇ ਲੋਕਾਂ ਦਾ ਬਚਾਅ ਦਾ ਬਚਾਅ ਹੈ। ਠੰਡਾ ਜਲ ਛਕ ਕੇ ਸੰਗਤਾਂ ਨੂੰ ਅਸੀਂ ਨਿਹਾਲ ਕਰਦੇ ਹਾਂ।
ਲੋਕੇਸ਼ਨ ਦੱਸ ਦਿਓ, ਲੋਕੇਸ਼ਨ ਕਿਹੜੀ ਜਗ੍ਹਾ ਤੇ?
ਇਹ ਜੀ ਗੋਨੇ ਵਾਲਾ ਚੌਂਕ, ਅਬੋਹਰ ਰੋਡ ਬਾਈਪਾਸ, ਸ੍ਰੀ ਮੁਕਤਸਰ ਸਾਹਿਬ।
ਸ੍ਰੀ ਮੁਕਤਸਰ ਸਾਹਿਬ। ਸ਼ੁਕਰ ਹੈ ਜੀ।
ਤੁਹਾਡਾ ਆਪਣਾ ਮਨਪਸੰਦ ਚੈਨਲ sach bolda news.
ਸੋ ਅੱਜ ਹੀ ਸਬਸਕ੍ਰਾਈਬ ਕਰੋ ਆਪਣੇ ਚੈਨਲ ਨੂੰ sach bolda news. ਸਭ ਤੋਂ ਫਾਸਟ ਤੇ ਤੇਜ਼ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ sach bolda news.